ਥਾਣਾ ਕੱਥੂਨੰਗਲ ਦੇ ਅਧੀਨ ਪਿੰਡ ਰਾਮਦਵਾਲੀ ਹਿੰਦੂਆਂ ਦੇ ਸਾਬਕਾ ਫੌਜੀ ਕਵਲਜੀਤ ਸਿੰਘ ਪੁੱਤਰ ਪਿਆਰਾ ਸਿੰਘ ਨੂੰ ਨੌਂ ਮਾਰਚ ਜੋ ਕਿ ਘਰ ਤੋਂ ਦੁੱਧ ਲੈਣ ਨੂੰ ਗਿਆ ਸੀ, ਉਸ ਨੂੰ ਅਣਪਛਾਤੇ ਮੋਟਰਸਾਈਕਲ ਸਵਾਰ ਨੌਜਵਾਨਾਂ ਵੱਲੋਂ ਗੋਲੀ ਮਾਰ ਕੇ ਫਰਾਰ ਹੋ ਗਏ ਸਨ, ਜਿਸ ਨਾਲ ਕਵਲਜੀਤ ਸਿੰਘ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਸੀ, ਜਿਸ ਦੀ ਇਲਾਜ ਦੌਰਾਨ ਮੌਤ ਹੋ ਗਈ ਸੀ। ਥਾਣਾ ਕੱਥੂਨੰਗਲ ਦੀ ਪੁਲਿਸ ਵੱਲੋਂ ਅਣਪਛਾਤੇ ਵਿਅਕਤੀਆਂ ਖਿਲਾਫ ਇਰਾਦਾ ਕਤਲ ਦਾ ਮਾਮਲਾ ਦਰਜ ਕਰ ਲਿਆ ਗਿਆ ਸੀ, ਜਿਸ ਦੀ ਬਾਰੀਕੀ ਨਾਲ ਜਾਂਚ ਕਰਦਿਆਂ ਪਿੰਡ ਦੇ ਹੀ ਰਹਿਣ ਵਾਲੇ ਦੋ ਵਿਅਕਤੀਆਂ ਨੂੰ ਗ੍ਰਿਫ- ਗ੍ਰਿਫਤਾਰ ਕੀਤਾ ਗਿਆ ਹੈ। ਇਸ ਦੀ ਜਾਣਕਾਰੀ ਦਿੰਦਿਆਂ ਥਾਣਾ ਮੁਖੀ ਇੰਸਪੈਕਟਰ ਸੁਰਿੰਦਰਪਾਲ ਸਿੰਘ ਨੇ ਦੱਸਿਆ ਕਿ ਪਿਛਲੇ ਦਿਨੀ ਰਾਮਦਵਾਲੀ ਹਿੰਦੂਆਂ ਵਿਖੇ ਗੋਲੀ ਮਾਰ ਕੇ ਕਵਲਜੀਤ ਸਿੰਘ ਨੂੰ ਮਾਰਨ ਵਾਲੇ ਦੋਸ਼ੀ ਮਿਹਰਪ੍ਰੀਤ ਸਿੰਘ ਉਰਫ ਟਿੰਡਾ ਉਰਫ ਰਜਤ ਪੁੱਤਰ ਨਰਵੈਲ ਨਰਵੈਲ ਸਿੰਘ ਵਾਸੀ ਰਾਮਦਵਾਲੀ ਹਿੰਦੂਆਂ ਅਤੇ ਗੁਰਲਾਲ ਸਿੰਘ ਉਰਫ ਗੈਰੀ ਪੁੱਤਰ ਬਲਬੀਰ ਸਿੰਘ ਵਾਸੀ ਰਾਮਦਵਾਲੀ ਹਿੰਦੂਆਂ ਨੂੰ ਵਾਰਦਾਤ ਸਮੇਂ ਵਰਤੇ ਗਏ ਮੋਟਰਸਾਈਕਲ ਸਮੇਤ ਗ੍ਰਿਫਤਾਰ ਕਰ ਲਿਆ ਗਿਆ। ਉਹਨਾਂ ਨੇ ਅੱਗੇ ਦੱਸਿਆ ਕਿ ਇਸ ਕੇਸ ਨੂੰ ਤਕਨੀਕੀ ਸਹਾਇਤਾ ਨਾਲ ਦੋਸ਼ੀਆਂ ਨੂੰ ਟਰੇਸ ਕੀਤਾ ਗਿਆ ਹੈ। ਉਕਤ ਗ੍ਰਿਫਤਾਰ ਦੋਸ਼ੀਆਂ ਕੋਲੋਂ ਬੇਹੱਦ ਸਖਤੀ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਕੱਥੂਨੰਗਲ ਤੋਂ ਕੈਮਰਾਮੈਨ ਸੁਖਬੀਰ ਸਿੱਧੂ ਦੇ ਨਾਲ ਰਾਜਾ ਕੋਟਲੀ ਦੀ ਖਾਸ ਰਿਪੋਰਟ, Public Prime Tv.
ਨੌ ਨੌ ਨੂੰ ਇੱਕ ਨਾ ਇਨਸੀਡੈਂਟ ਹੋਇਆ ਸੀ ਸਾਡੇ ਇੱਥੇ ਰਾਮਦਵਾਲੀ ਪਿੰਡ ਪੈਂਦਾ ਹੈ। ਇਹ ਆਰਮੀ ਚੋਂ ਰਿਟਾਇਰ ਹੋਇਆ ਸੀ ਇੱਕ, ਉਹਦੇ ਨਾਲ ਦੋ ਨਾਮਲੂਮ ਵਿਅਕਤੀ ਮੋਟਰਸਾਈਕਲ ਤੇ ਆ ਕੇ ਨਾ ਗੋਲੀਆਂ ਮਾਰ ਗਏ ਸੀ।
ਜੀ।
ਉਹ ਹਸਪੀਟਲ ਉਸ ਦਿਨ ਦਾਖਲ ਕਰਾਇਆ, ਪਰਚਾ ਦਰਜ ਕੀਤਾ ਗਿਆ ਤੇ ਇਲਾਜ ਦੌਰਾਨ ਪੰਦਰਾਂ ਤਰੀਕ ਨੂੰ ਉਸ ਦੀ ਮੌਤ ਹੋ ਗਈ ਸੀ। ਇਹਦੇ 'ਚ ਟੈਕਨੀਕਲ ਤੌਰ ਤੇ ਅਸੀਂ ਕਰਦੇ ਰਹੇ ਤਫਤੀਸ਼ ਜੀ। ਹੁਣ ਇਹਦੇ ਵਿੱਚ ਸਾਰੇ ਦੋਸ਼ੀ ਗ੍ਰਿਫਤਾਰ ਹੋ ਚੁੱਕੇ ਨੇ ਤੇ ਅੱਗੇ ਤਫਤੀਸ਼ ਜਾਰੀ ਹੈ ਜੀ।
ਸਰ ਕਿੰਨੇ
ਇਹਦੇ ਵਿੱਚ ਟੋਟਲ ਤਿੰਨ ਦੇ ਤਿੰਨ ਹੀ ਦੋਸ਼ੀ ਗ੍ਰਿਫਤਾਰ ਹੋ ਚੁੱਕੇ ਨੇ।
ਕਿੱਥੋਂ ਦੇ ਰਹਿਣ ਵਾਲੇ?
ਇਹਦੇ 'ਚ ਦੋ ਦੋਸ਼ੀ ਤੇ ਰਾਮਦਵਾਲੀ ਹਿੰਦੂਆਂ ਦੇ ਹੀ ਹੈ, ਇੱਕ ਦੋਸ਼ੀ ਵੇਰਕਾ ਸਾਈਡ ਤੇ ਰਹਿੰਦਾ ਹੈ, ਉਹ ਵੀ ਪਹਿਲਾਂ ਪਿਛਲਾ ਪਿੰਡ ਉਹਦਾ ਰਾਮਦਵਾਲੀ ਹਿੰਦੂ ਆ। ਇਹ ਕੋਈ ਜ਼ਿਆਦਾ ਇਹਨਾਂ ਦੀ ਨਹੀਂ ਆਪਣੀ ਰੰਜਿਸ਼, ਸਿਰਫ ਇੰਨੀ ਕੁ ਗੱਲ ਕਿ ਇਹ ਪਿੰਡ ਵਿੱਚ ਸਾਡੇ ਤੇ ਇਲਜ਼ਾਮ ਲਾਉਂਦਾ ਵਾ ਨਸ਼ੇ ਵੇਚਣ ਵਗੈਰਾ ਦਾ, ਉਹ ਗੱਲ ਮਨ 'ਚ ਰੱਖ ਕੇ ਇਹਨਾਂ ਨੇ ਘਟਨਾ ਨੂੰ ਅੰਜਾਮ ਦਿੱਤਾ ਸੀ।
ਇਹ ਜਿਨ੍ਹਾਂ ਵੱਲੋਂ
ਹਾਂਜੀ ਹਾਂਜੀ ਇਹਨਾਂ 'ਚ ਜਿਹੜਾ ਦੋ ਦੋਸ਼ੀ ਹੈ ਜੀ, ਉਹਨਾਂ ਤੇ ਪਹਿਲਾਂ ਵੀ ਪਰਚੇ ਦਰਜ ਨੇ ਜੀ, ਕ੍ਰਿਮੀਨਲ ਬੈਕਗ੍ਰਾਉਂਡ, ਇੱਕ ਨੇ ਪਹਿਲਾਂ ਵੀ ਤਿੰਨ ਸੌ ਸੱਤ ਦੇ ਪਰਚੇ ਦਰਜ ਨੇ ਜੀ। ਉਹ ਜੰਡਿਆਲੇ ਥਾਣੇ ਵੀ ਤਿੰਨ ਸੌ ਸੱਤ ਦਾ ਪਰਚਾ ਦਰਜ ਸੀ, ਉਹਦੇ ਵਿੱਚ ਵੀ ਵਾਂਟਡ ਹੀ ਭਗੌੜਾ ਸੀ। ਮੁੱਢਲੀ ਜਾਂਚ ਦੇ ਵਿੱਚ ਇਹੀ ਆਇਆ ਕਿ ਆਪਣਾ ਜ- ਜੋ ਵੀ ਆਏ ਇਨਸੀਡੈਂਟ, ਮਾਮੂਲੀ ਜੀ ਗੱਲ ਨੂੰ ਲੈ ਕੇ ਤਕਰਾਰ ਹੋ ਗਿਆ। ਇਹ ਪਹਿਲਾਂ ਵੀ ਕੋਸ਼ਿਸ਼ ਕਰਦੇ ਰਹਿੰਦੇ ਸੀ ਇਸ ਗੱਲ ਦਾ ਬਦਲਾ ਲੈਣ ਦੀ, ਪਰ ਪਹਿਲਾਂ ਕਿਤੇ ਨਹੀਂ ਗੱਲ ਬਣੀ, ਦਾਅ ਨਹੀਂ ਲੱਗਾ। ਹੁਣ ਨੌ ਤਰੀਕ ਨੂੰ ਇਹਨਾਂ ਨੂੰ ਮੌਕਾ ਮਿਲਿਆ, ਜਦੋਂ ਦੁੱਧ ਲੈਣ ਜਾਂਦਾ ਸੀ ਉਦੋਂ ਇਹਨਾਂ ਨੇ ਫਾਇਰ ਮਾਰ ਕੇ ਉਹਨੂੰ ਇੰਜਰਡ ਕਰਤਾ ਤੇ ਪੰਦਰਾਂ ਨੂੰ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ। ਨਹੀਂ, ਇਹ ਇਨ- ਇੱਕ ਇੱਕ ਦੋਸ਼ੀ ਦੇ ਇਨਕਸ਼ਾਫ ਮੁਤਾਬਕ ਇਹਦੇ ਕੋਲ ਇਹਨਾਂ ਕੋਲ ਨਜਾਇਜ਼ ਹਥਿਆਰ ਆ, ਉਹ ਅਜੇ ਬਰਾਮਦ ਕਰਨਾ ਬਾਕੀ ਆ।